ਸਾਰੀ ਦੁਨੀਆ ਲੋਕੀ ਕੀ ਕਰਦੇ ਆ, ਕੜਾਈ 'ਚ ਬਣਾਉਂਦੇ ਆ ਕੁੱਲੜ, ਉਹ ਕੁੱਲੜ 'ਚ ਪਾ ਕੇ ਦੇ ਦਿੰਦੇ ਆ। ਕੁੱਲੜ ਦਾ ਮਤਲਬ ਕਿ ਕੁੱਲੜ ਦੇ ਵਿੱਚ ਪੱਕੇ। ਨਹੀਂ ਨਹੀਂ ਮੈਮ, ਮੈਂ ਵਾਈਫ ਮੇਰੀ ਪੰਜਾਬ ਪੁਲਿਸ ਜੋਬ ਕਰਦੇ ਆ ਜੀ ਇੱਥੇ ਹੀ।
ਜੀ ਜੀ, ਬਹੁਤ ਵਧੀਆ।
ਹਾਂਜੀ, ਇੱਥੇ ਹੀ ਮੈਂ ਕੰਮ ਕਰਨਾ ਆਪਣਾ। ਦੋ ਕਾਊਂਟਰ ਮੈਂ ਉੱਥੇ ਲਾਏ, ਤੀਜਾ ਇੱਕ ਹੋਰ ਲਾਵਾਂਗਾ ਅੱਗੋਂ। ਤਿੰਨ ਤਰ੍ਹਾਂ ਦੇ ਕੁੱਲੜ ਹੈਗੇ ਆ।
ਕਿਸ ਕਿਸ ਤਰ੍ਹਾਂ ਦੇ?
ਮਿਕਸ ਵੈਜ ਹੈਗਾ ਜੀ, ਸਪੈਸ਼ਲ ਹੈਗਾ ਜੀ, ਚੀਜ਼ ਚਿੱਲੀ ਹੈਗਾ ਜੀ।
ਠੀਕ ਹੈ।
ਹਾਂਜੀ।
ਖਾਣ ਪੀਣ ਦੇ ਸ਼ੌਕੀਨਾਂ ਲਈ ਖਾਸ ਕਾਰਟ ਤੇ ਲੈ ਕੇ ਆਈ ਹਾਂ, ਜਿੱਥੇ ਕੁੱਲੜ ਪੀਜ਼ਾ ਤਿਆਰ ਕੀਤਾ ਜਾਂਦਾ ਹੈ। ਜੀ ਹਾਂ, ਮੈਂ ਪਹੁੰਚੀ ਹਾਂ ਅੰਮ੍ਰਿਤਸਰ ਦੇ ਵਿੱਚ ਤੇ ਅੰਮ੍ਰਿਤਸਰ ਦੀ ਇਸ ਖਾਸ ਦੁਕਾਨ ਤੇ ਕਾਰਟ ਦਿਖਾ ਰਹੇ ਹਾਂ, ਜਿੱਥੇ ਬੜਾ ਹੀ ਵਧੀਆ ਜਿਹੜਾ ਕੁੱਲੜ ਪੀਜ਼ਾ ਹੈ ਉਹ ਤਿਆਰ ਕੀਤਾ ਜਾਂਦਾ ਹੈ। ਵੀਰ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ? ਕੀ ਨਾਮ ਹੈ ਵੀਰ ਜੀ ਤੁਹਾਡਾ?
ਮੈਡਮ, ਮੇਰਾ ਨਾਮ ਨਰੈਣ ਸਿੰਘ ਅਠਵਾਲ ਜੀ।
ਤੇ ਕੀ ਖਾਸ ਇਸ ਕਾਰਟ ਤੇ ਲੈ ਕੇ ਆਏ ਹੋ ਤੁਸੀਂ?
ਮੈਡਮ, ਸਾਰੀ ਦੁਨੀਆ ਵੱਖਰੀ ਆਈਟਮ ਕਰਦੀ ਆ, ਸਾਡੇ ਕੋਲ ਵੀ ਕੋਈ ਵੱਖਰੀ ਡਿਫਰੈਂਟ ਆਈਟਮ ਹੈਗੀ ਆ। ਸਾਰੀ ਦੁਨੀਆ ਲੋਕੀ ਕੀ ਕਰਦੇ ਆ, ਕੜਾਈ 'ਚ ਬਣਾਉਂਦੇ ਆ ਕੁੱਲੜ, ਉਹ ਕੁੱਲੜ 'ਚ ਪਾ ਕੇ ਦੇ ਦਿੰਦੇ ਆ। ਕੁੱਲੜ ਦਾ ਮਤਲਬ ਕਿ ਕੁੱਲੜ ਦੇ ਵਿੱਚ ਪੱਕੇ। ਤੁਹਾਡੇ ਸਾਹਮਣੇ ਮੱਖਣ ਦੇ ਵਿੱਚ ਕੁੱਲੜ ਬਣਾਵਾਂਗੇ, ਤੁਸੀਂ ਆਪੇ ਦੱਸਿਓ ਖਾ ਕੇ।
ਇਹ ਕਨਸੈਪਟ ਕਿਵੇਂ ਆਇਆ ਤੁਹਾਡੇ ਮਨ ਦੇ ਵਿੱਚ?
ਮੈਡਮ, ਮੇਰਾ ਪਹਿਲੇ ਫਾਸਟ ਫੂਡ ਦਾ ਕੰਮ ਸੀ ਜੇ। ਮੇਰੇ ਦੋ ਕਾਊਂਟਰ ਉਧਰ ਲੱਗੇ ਪਰਲੀ ਮਾਰਕੀਟ 'ਚ, ਇਹ ਤੀਜਾ ਕਾਊਂਟਰ ਲਾਇਆ ਮੈਂ ਨਵਾਂ।
ਤੇ ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ?
ਮੈਨੂੰ 8 ਸਾਲ ਹੋ ਗਏ ਮੈਮ।
ਤੇ ਸ਼ੁਰੂ ਤੋਂ ਹੀ ਕਾਰਟ ਚਲਾ ਰਹੇ ਹੋ ਕਿ ਪਹਿਲਾਂ ਕਿਤੇ ਹੋਰ ਕਰਦੇ ਸੀ?
ਨਹੀਂ, ਆਪਣਾ ਹੀ ਕੀਤਾ ਮੈਨੂੰ ਸ਼ੁਰੂ ਹੀ।
ਸ਼ੁਰੂ ਤੋਂ ਆਪਣਾ ਹੀ ਕੰਮ?
ਹਾਂਜੀ, ਆਪਣਾ ਹੀ ਕੀਤਾ ਮੈਮ।
ਤੇ ਲੋਕਾਂ ਦਾ ਕਿੰਨਾ ਕੁ ਪਿਆਰ ਮਿਲਦਾ ਹੈ ਜਦੋਂ ਕੁੱਲੜ ਪੀਜ਼ਾ ਤਿਆਰ ਕਰਦੇ ਹੋ?
ਮੈਡਮ, ਉਹ ਬਹੁਤ ਜ਼ਿਆਦਾ ਪਿਆਰ ਮਿਲਦਾ ਮੈਡਮ ਜੀ, ਬਹੁਤ ਜ਼ਿਆਦਾ, ਕਹਿ ਨਹੀਂ ਸਕਦੇ।
ਠੀਕ ਹੈ।
ਬੜੀ ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ।
ਚਲੋ ਹੁਣ ਮੈਨੂੰ ਵੀ ਇੱਕ ਕੁੱਲੜ ਪੀਜ਼ਾ ਤਿਆਰ ਕਰਕੇ ਵਿਖਾਓ ਤੇ ਨਾਲ ਨਾਲ ਰੈਸਿਪੀ ਦੱਸੀ ਜਾਣਾ ਕਿ ਕੀ ਕੀ ਤੁਸੀਂ ਵੱਖਰਾ ਕੀ ਕਰਦੇ ਹੋ।
ਲਓ ਮੈਮ। ਠੀਕ ਹੈ ਮੈਮ ਜੀ। ਇਹ ਮੈਡਮ ਕੁੱਲੜ ਸਪੈਸ਼ਲ ਲਿਆਈਦੇ ਆ, ਇਹਨੂੰ ਪਹਿਲੇ ਧੋਈਦਾ ਕਿ ਕੋਈ ਮਿੱਟੀ ਨਾ ਰਹੇ ਇਹਦੇ ਵਿੱਚ।
ਹਾਂ ਹਾਂ ਬਿਲਕੁਲ।
ਇਹ ਧੋਤਾ ਗਿਆ।
ਜੀ।
ਇਹ ਤੁਹਾਡੇ ਸਾਹਮਣੇ ਗਿੱਲਾ ਵੇਖ ਲਓ। ਇਹ ਲੱਗ ਗਿਆ ਜੀ ਮੱਖਣ। ਮੱਖਣ ਤਾਂ ਲਾਇਆ ਜਾਂਦਾ ਇਹਨੂੰ ਸਰ। ਇਹ ਸਰ ਸਾਰਾ ਕੁੱਲੜ ਦਾ ਮਸਾਲਾ ਬਣਾਇਆ ਜੀ।
ਤਾਜ਼ਾ ਮਸਾਲਾ ਰੋਜ਼ ਤਿਆਰ ਕਰਦੇ ਹੋ?
ਮੈਡਮ, ਰੋਜ਼ ਹੀ ਕਰੀਦਾ, ਹੈਂਡ ਟੂ ਹੈਂਡ ਕਰੀਦਾ।
ਜੀ। ਇਸ ਦੇ ਵਿੱਚ ਕੀ ਕੀ ਪਾਇਆ ਹੋਇਆ ਵੀ ਨਾਲ ਦੱਸੀ ਜਾਣਾ।
ਇਹ 'ਚ ਮੈਡਮ ਜੀ ਸਾਰੀਆਂ ਸੋਸਸ ਪਈਆਂ ਹੋਈਆਂ ਜੀ।
ਠੀਕ ਹੈ।
ਹਾਂਜੀ, ਵੀਵਾ ਕੰਪਨੀ ਦੀਆਂ ਮੈਡਮ ਸੋਸਾਂ ਵਰਤਦੇ ਸਾਰੀਆਂ, ਲੋਕਲ ਨਹੀਂ ਵਰਤੀ ਦੀਆਂ।
ਠੀਕ ਹੈ।
ਇਹ ਆਪਣਾ ਸਰ ਹੋ ਗਿਆ ਜੀ, ਠੀਕ ਹੈ।
ਠੀਕ ਹੈ। ਕਿੰਨੇ ਮਿੰਟ 'ਚ ਤਿਆਰ ਕਰਕੇ ਦੇ ਦਿੰਦੇ ਹੋ?
ਸਰ 10-15 ਮਿੰਟ ਲੱਗਣੇ, ਕੁੱਲੜ ਨੂੰ ਟਾਈਮ ਲੱਗਦਾ ਉੱਤੇ।
ਆਰਡਰ ਤੇ ਵੀ ਬਣਾਉਂਦੇ ਹੋ?
ਹਾਂਜੀ ਮੈਮ, ਆਰਡਰ ਤੇ ਹੀ।
ਠੀਕ ਹੈ ਜੀ।
ਇਹ ਸਰ ਚੱਲਾ ਜੀ ਓਵਨ ਦੇ ਵਿੱਚ।
ਖਾਸੀਅਤ ਇਸ ਕੁੱਲੜ ਪੀਜ਼ਾ ਦੀ ਇਹ।
ਹਾਂਜੀ ਮੈਮ, ਹਾਂਜੀ।
ਕਿਉਂਕਿ ਕੁੱਲੜ ਪੀਜ਼ਾ ਬਹੁਤ ਸਾਰੇ ਹੁਣ ਕਾਮਨ ਹੋ ਚੁੱਕੇ ਨੇ, ਬੜੀ ਜਗ੍ਹਾ ਤੇ ਦੇਖੇ ਨੇ, ਪਰ ਤੁਹਾਡੇ ਜਿਹੜੇ ਕਾਰਟ ਤੇ ਵੱਖਰੀ ਤਰ੍ਹਾਂ ਦਾ ਕੁੱਲੜ ਪੀਜ਼ਾ ਜਿਹੜਾ ਤਿਆਰ ਕੀਤਾ ਜਾਂਦਾ ਹੈ।
ਮੈਮ, ਤੁਸੀਂ ਖਾਓਗੇ ਤੇ ਖੁਦ ਦੱਸੋਗੇ ਕਿ ਕੀ ਟੇਸਟ ਹੈ ਇਹਦਾ।
ਜੀ।
ਹਾਂਜੀ ਮੈਮ।
ਬਿਲਕੁਲ ਜੀ, ਬਿਲਕੁਲ ਤਿਆਰ ਹੋ ਰਿਹਾ ਹੈ ਕੁੱਲੜ ਪੀਜ਼ਾ। ਤੇ ਵੀਰ ਜੀ ਨਾਲ, ਵੀਰ ਜੀ, ਕਦੀ ਕੁਝ ਹੋਰ ਨਹੀਂ ਮਨ 'ਚ ਖਿਆਲ ਆਇਆ ਕਿ ਇਹੀ ਕੰਮ ਕਿਉਂ ਚੁਣਿਆ? ਕਿਤੇ ਅੱਜ ਕੱਲ ਜਿਵੇਂ ਨੌਜਵਾਨ ਨੇ ਵਿਦੇਸ਼ ਜਾਣ ਦੇ ਚਾਹਵਾਨ ਨੇ ਜਾਂ ਫਿਰ ਕੋਈ ਹੋਰ?
ਨਹੀਂ ਮੈਮ, ਆਪਣਾ ਨਹੀਂ ਕੋਈ ਇਹੋ ਜਿਹਾ ਵਿਚਾਰ ਮੈਮ।
ਤੁਹਾਡੇ ਮਨ 'ਚ ਇਹੀ ਕਿ ਅਸੀਂ
ਨਹੀਂ ਨਹੀਂ ਮੈਮ, ਮੈਂ ਵਾਈਫ ਮੇਰੀ ਪੰਜਾਬ ਪੁਲਿਸ ਜੋਬ ਕਰਦੇ ਆ ਜੀ ਇੱਥੇ ਹੀ।
ਜੀ ਜੀ, ਬਹੁਤ ਵਧੀਆ।
ਹਾਂਜੀ। ਇੱਥੇ ਹੀ ਮੈਂ ਕੰਮ ਕਰਨਾ ਆਪਣਾ। ਇਹ ਦੋ ਕਾਊਂਟਰ ਮੈਂ ਉੱਥੇ ਲਾਏ, ਤੀਜਾ ਇੱਕ ਹੋਰ ਲਾਵਾਂਗਾ ਅੱਗੋਂ।
ਠੀਕ ਹੈ।
ਹਾਂਜੀ।
ਤੇ ਬਹੁਤ ਵਧੀਆ ਮੈਸੇਜ ਵੀ ਤੁਸੀਂ ਇਸ ਦੇ ਨਾਲ ਨੌਜਵਾਨਾਂ ਨੂੰ ਦੇ ਰਹੇ ਹੋ। ਤੇ ਕਾਰਟ ਦਾ ਨਾਮ ਕੀ ਹੈ ਵੀ ਦੱਸ ਦਿਓ ਤੇ ਲੋਕੇਸ਼ਨ ਵੀ ਦੱਸ ਦਿਓ ਨਾਲ।
ਇਹ ਮੈਡਮ ਇਹ ਮੇਰੀ ਬੇਟੇ ਦੇ ਨਾਮ ਤੋਂ ਆ, ਕ੍ਰਿਸ਼ਨਾ ਪੀਜ਼ਾ ਪੁਆਇੰਟ।
ਠੀਕ ਹੈ।
ਹਾਂਜੀ ਮੈਮ।
ਤੇ ਲੋਕੇਸ਼ਨ ਵੀ ਨਾਲ ਦੱਸ ਦਿਓ ਕਿ ਇਹ ਕਿੱਥੇ ਲੱਗਦੀ ਹੈ ਕਾਰਟ।
ਇਹ ਪੈਪਲੇਟ ਆ ਮੇਰਾ ਮੈਮ।
ਹਾਂ, ਇਸ ਦੇ ਵਿੱਚ ਕੀ ਕੀ ਤੁਸੀਂ ਦਿੰਦੇ ਹੋ ਵੀ ਨਾਲ ਦੱਸ ਦਿਓ।
ਇਹ ਚ ਮੈਡਮ ਜੀ ਸਾਰਾ ਕੁਝ ਹੀ ਹੈਗਾ ਆ। ਆਪਣਾ ਸਾਰਾ ਵੈਜ ਦਾ ਕੰਮ ਆ।
ਠੀਕ ਹੈ।
ਹਾਂਜੀ।
ਸਭ ਤੋਂ ਵਧੀਆ ਕਿ ਵੈਜ ਹੀ ਸਾਰਾ ਕੁਝ ਇੱਥੇ ਪ੍ਰੋਵਾਈਡ ਹੁੰਦਾ ਹੈ।
ਹਾਂਜੀ, ਵੈਜ। ਵੈਜ, ਹਾਂਜੀ।
ਬਿਲਕੁਲ।
ਇਹ ਚ ਮਿਕਸ ਵੈਜ ਪੀਜ਼ੇ ਮਿਲ ਜਾਣਗੇ ਸਾਰੇ, ਇੱਧਰ ਸੈਂਡਵਿਚ ਮਿਲ ਜਾਏਗਾ ਆਪਣੇ ਕੋਲ ਤੇ ਕੁੱਲੜ ਮਿਲ ਜਾਣਗੇ। ਤਿੰਨ ਤਰ੍ਹਾਂ ਦੇ ਕੁੱਲੜ ਹੈਗੇ ਆ।
ਕਿਸ ਕਿਸ ਤਰ੍ਹਾਂ ਦੇ?
ਮਿਕਸ ਵੈਜ ਹੈਗਾ ਜੀ, ਸਪੈਸ਼ਲ ਹੈਗਾ ਜੀ, ਚੀਜ਼ ਚਿੱਲੀ ਹੈਗਾ ਜੀ।
ਠੀਕ ਹੈ।
ਹਾਂਜੀ।
ਤੇ ਲੋਕ ਜਦੋਂ ਫਿਰ ਇੱਥੋਂ ਕੁੱਲੜ ਪੀਜ਼ਾ, ਜਿਵੇਂ ਤੁਸੀਂ ਵੱਖਰੀ ਇੱਕ ਅੰਦਾਜ਼ 'ਚ ਬਣਾਉਂਦੇ ਹੋ, ਤਾਂ ਕਿੱਦਾਂ ਦੀਆਂ ਫਿਰ ਦੁਆਵਾਂ ਮਿਲਦੀਆਂ ਨੇ ਜਦੋਂ ਲੈ ਕੇ?
ਹਾਂਜੀ ਹਾਂਜੀ ਬੜਾ ਗੁਰੂ ਰਾਮਦਾਸ ਦੀ ਕਿਰਪਾ ਸਰ।
ਹਾਂ, ਗੁਰੂ ਨਗਰੀ 'ਚ ਤੁਸੀਂ ਕੰਮ ਕਰ ਰਹੇ ਹੋ।
ਸਾਹਮਣੇ ਗੁਰੂ ਨਾਨਕ ਦੇਵ ਜੀ ਯੂਨੀਵਰਸਿਟੀ ਆ।
ਹਾਂ ਬਿਲਕੁਲ।
ਉਹਨਾਂ ਦੇ ਸਾਹਮਣੇ ਅਸੀਂ ਖੜੇ ਆ ਥੋੜਾ ਜਿਹਾ।
ਜੀ, ਤੇ ਭਾਗ ਲੱਗੇ ਹੋਏ ਨੇ।
ਫੁੱਲ ਭਾਗ ਲੱਗੇ ਜੀ।
ਠੀਕ ਹੈ ਜੀ। ਤੇ ਦੇਖ ਰਹੇ ਹੋ ਤੁਸੀਂ ਕਿ ਇਹ ਵੀਰ ਜੀ ਜੋ ਕਿ ਇੱਥੇ ਕਾਰਟ ਚਲਾਉਂਦੇ ਨੇ, ਕੁੱਲੜ ਪੀਜ਼ਾ, ਇਸ ਦੇ ਨਾਲ ਨਾਲ ਹੋਰ ਬਹੁਤ ਸਾਰੀਆਂ ਵੈਰਾਈਟੀਆਂ ਜਿਹੜੀਆਂ ਨੇ ਖਾਣ ਪੀਣ ਦੀਆਂ ਮਿਲਦੀਆਂ ਨੇ ਔਰ ਖਾਸ ਯੂਨੀਵਰਸਿਟੀ ਦੇ ਸਾਹਮਣੇ ਇਹ ਕਾਰਟ ਜਿਹੜੀ ਚਲਾ ਰਹੇ ਨੇ ਔਰ ਕੁੱਲੜ ਪੀਜ਼ਾ ਬਣ ਕੇ ਤਿਆਰ ਹੋ ਰਿਹਾ ਹੈ। ਥੋੜੀ ਦੇਰ ਤੱਕ ਬਣ ਕੇ ਤਿਆਰ ਹੋ ਜਾਏਗਾ। ਇਸ ਦਾ ਟੇਸਟ ਵੀ ਕਰਾਂਗੇ ਤੇ ਇਸ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਕਿ ਸਫਾਈ ਦਾ ਵੀ ਬਹੁਤ ਧਿਆਨ ਰੱਖਿਆ ਜਾਂਦਾ, ਕਿਉਂਕਿ ਅੱਜ ਕੱਲ੍ਹ ਵੀਰ ਜੀ ਜਿਵੇਂ ਕਾਰਟਸ ਤੇ ਦੇਖਦੇ ਆ ਬਹੁਤ ਸਾਰੇ, ਲੇਕਿਨ ਸਫਾਈ ਜਿਹੜੀ ਹੈ ਉਹ ਨਹੀਂ ਦਿਖਦੀ।
ਪਤਾ ਨਹੀਂ।
ਕਿ ਇਸ ਕਾਰਟ ਤੇ ਅਗਰ ਤੁਸੀਂ ਆਓਗੇ ਤੇ ਦੇਖੋ, ਇਸ ਦੇ ਸਫਾਈ ਦੇ ਨਾਲ ਨਾਲ ਹਰ ਚੀਜ਼ ਦਾ ਧਿਆਨ ਰੱਖਿਆ ਜਾ ਰਿਹਾ ਤੇ ਵੀਰ ਜੀ ਵੱਲੋਂ ਇਹ ਖਾਸ ਜਿਹੜਾ ਕੁੱਲੜ ਪੀਜ਼ਾ ਇਹ ਤਿਆਰ ਕੀਤਾ ਜਾਂਦਾ। ਵੀਰ ਜੀ, ਰੇਟ ਵੀ ਦੱਸ ਦਿਓ ਕਿ ਰੇਟ ਕਿੰਨਾ ਹੈ?
ਮੈਡਮ 100 ਰੁਪਿਆ, 120 ਰੁਪਏ, 140 ਰੁਪਏ ਬਸ।
ਕਿਉਂਕਿ ਅਗਰ ਅਸੀਂ ਰੈਸਟੋਰੈਂਟਸ 'ਚ ਜਾਈਏ ਤਾਂ ਬਹੁਤ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਮਿਲਦੀਆਂ ਨੇ ਅੱਜ ਕੱਲ੍ਹ।
100 ਰੁਪਏ ਤੋਂ start ਆ। ਆਪਣਾ 120 ਰੁਪਏ ਤੋਂ ਸਟਾਰਟ ਆ ਮੈਡਮ ਪੀਜ਼ਾ ਨਾਰਮਲ 10 ਇੰਚ ਦਾ ਪੀਜ਼ਾ ਮਿਲੇਗਾ ਆਪਣੇ ਕੋਲ। ਤੇ ਦੂਜਾ ਪੀਜ਼ਾ ਵੀ ਲਓਗੇ ਨਾ ਆਪਣਾ, ਇਹ ਵੀ 10 ਇੰਚ ਦਾ ਪੀਜ਼ਾ ਮਿਲੇਗਾ।
ਤੇ ਬੇਸ ਦੀ ਤੁਸੀਂ ਗੱਲ ਕਰ ਰਹੇ ਸੀ ਪਹਿਲਾਂ, ਬੇਸ ਕਿਹਦਾ ਤਿਆਰ, ਉਸ ਦੀ ਕੀ ਖਾਸੀਅਤ ਹੈ?
ਬੇਸ ਮੈਡਮ ਜੀ ਸਾਡੇ ਬੇਸ ਤੇ ਆਪਣੇ ਮੈਡਮ ਵੇਖੋ, ਜਿੰਨਾ ਹਾਰਡ ਹੁੰਦੇ ਨਾ, ਇਹ ਬਿਲਕੁਲ ਸੌਫਟ ਆ ਆਪਣੇ।
ਹਾਂ ਬਿਲਕੁਲ।
ਉਹ ਇਹ ਖੁਦ ਸਪੈਸ਼ਲ ਬੇਸ ਬਣਵਾਈ ਦੇ ਆਪ ਅਸੀਂ।
ਹਾਰਡ ਜਿਹੜਾ ਹੁੰਦਾ ਉਹਦੇ ਨੁਕਸਾਨ ਵੀ ਬਹੁਤ ਜ਼ਿਆਦਾ।
ਮੈਡਮ, ਹਾਰਡ ਜਿਹੜੀ ਚੀਜ਼ ਹੈ ਤਾਂ ਉਹਨੇ ਖਾਣ ਚ ਵੀ ਪਤਾ ਲੱਗ ਜਾਣਾ। ਤੇ ਬੇਸ ਜਿਹੜਾ ਬੰਦਾ ਕਰੀ ਪੀਜ਼ਾ ਖਾਂਦਾ, ਆਪੇ ਕਸਟਮਰ ਮੈਨੂੰ ਆ ਕੇ ਕਹਿੰਦੇ ਵੀ ਨਹੀਂ, ਹੁਣੇ ਹੀ ਇੱਥੇ ਪੁਲਿਸ ਦੇ ਐਸਐਚਓ ਸਾਹਿਬ ਦੇ ਮੇਰੇ ਕੋਲ ਹੁਣੇ ਥੋੜੀ ਦੇਰ ਪਹਿਲਾਂ ਚਾਰ ਪੀਜ਼ੇ ਪੈਕ ਕਰਾ ਖੜੇ ਜੇ।
ਜੀ, ਵਾਓ।
ਹਾਂਜੀ।
ਸੋ ਪੀਜ਼ਾ ਬਣ ਕੇ ਤਿਆਰ ਹੋ ਰਿਹਾ ਹੈ ਤੇ ਇਸ ਦੇ ਨਾਲ ਨਾਲ ਵੀਰ ਜੀ ਵੱਲੋਂ ਆਪਣੇ ਕੁੱਲੜ ਪੀਜ਼ਾ ਜਿਹੜੀ ਕਾਰਟ ਚਲਾਈ ਜਾ ਰਹੀ ਹੈ, ਉਸ ਦੀਆਂ ਖਾਸੀਅਤ ਹੈ ਜੋ ਉਹ ਵੀ ਨਾਲ ਨਾਲ ਗਿਣਾਈਆਂ ਜਾ ਰਹੀਆਂ ਨੇ ਕਿ ਇਹਨਾਂ ਦੇ ਕਾਰਟ ਤੇ ਵੱਖਰਾ ਕੀ ਹੈ, ਕਿਉਂਕਿ ਕੁੱਲੜ ਪੀਜ਼ਾ ਤਾਂ ਬਹੁਤ ਸਾਰੇ ਲੋਕ ਤਿਆਰ ਕਰਦੇ ਨੇ, ਲੇਕਿਨ ਤਰੀਕਾ ਜਿਹੜਾ ਉਹ ਅਲੱਗ-ਅਲੱਗ ਹੁੰਦਾ ਹੈ ਹਰੇਕ ਦਾ ਤਿਆਰ ਕਰਨ ਦਾ। ਵੀਰ ਜੀ, ਤਿਆਰ ਹੋ ਚੁੱਕਿਆ ਹੈ, ਕਿੰਨਾ ਟਾਈਮ ਹੋਰ ਲੱਗੇਗਾ?
ਮੈਡਮ, 5 ਮਿੰਟ ਲੱਗਣਗੇ ਹੋਰ ਇਹਨੂੰ।
ਠੀਕ ਹੈ ਜੀ। ਸੋ 5 ਮਿੰਟ ਦੇ ਵਿੱਚ ਇਹ ਤਿਆਰ ਹੋ ਜਾਏਗਾ ਪੀਜ਼ਾ। ਸੋ ਬਿਲਕੁਲ 5 ਮਿੰਟ ਜਿਹੜੇ ਹੋ ਚੁੱਕੇ ਨੇ ਤੇ ਪੀਜ਼ਾ ਜਿਹੜਾ ਹੈ ਕੁੱਲੜ ਪੀਜ਼ਾ ਬਣ ਕੇ ਰੈਡੀ ਹੋ ਚੁੱਕਿਆ ਹੈ। ਵੀਰ ਜੀ, ਚਲੋ ਫਿਰ ਕੁੱਲੜ ਪੀਜ਼ਾ। ਇਸ ਤੋਂ ਬਾਅਦ ਪੱਕ ਕੇ ਜਦੋਂ ਤਿਆਰ ਹੋ ਜਾਂਦਾ ਹੈ, ਫਿਰ ਗਾਰਨਿਸ਼ ਵੀ ਕੀਤਾ ਜਾਂਦਾ ਉੱਪਰ ਕੁਝ?
ਨਹੀਂ ਮੈਮ।
ਠੀਕ ਹੈ ਜੀ।
ਗਰਮ ਬਹੁਤ ਜ਼ਿਆਦਾ ਜੇ ਤੇ ਧਿਆਨ ਨਾਲ, ਠੀਕ ਹੈ?
ਜੀ ਬਿਲਕੁਲ। ਛੱਡ ਦਿਓ, ਛੱਡ ਦਿਓ। ਸੋ ਬਿਲਕੁਲ ਦੇਖ ਸਕਦੇ ਹੋ ਕਿ ਇਹ ਖਾਸ ਜਿਹੜਾ ਕੁੱਲੜ ਪੀਜ਼ਾ ਉਹ ਤਿਆਰ ਹੋ ਚੁੱਕਿਆ ਹੈ ਤੇ ਵੀਰ ਜੀ ਵੱਲੋਂ ਇਹ ਜਿਹੜਾ ਪੀਜ਼ਾ, ਕੁੱਲੜ ਪੀਜ਼ਾ, ਇਸ ਦੇ ਨਾਲ ਨਾਲ ਹੋਰ ਬਹੁਤ ਸਾਰੀਆਂ ਜਿਹੜੀਆਂ ਖਾਣ ਦੀਆਂ ਚੀਜ਼ਾਂ ਨੇ ਉਹ ਲਗਾਈਆਂ ਜਾਂਦੀਆਂ ਨੇ ਔਰ ਇਹਨਾਂ ਦੀ ਖਾਸੀਅਤ ਇਹ ਹੈ ਕਿ ਬਹੁਤ ਹੀ ਸੋਹਣੇ ਢੰਗ ਦੇ ਨਾਲ ਇਹ ਪੀਜ਼ਾ ਤਿਆਰ ਕੀਤਾ ਜਾਂਦਾ ਹੈ, ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ ਹੈ, ਇਸ ਨੂੰ ਪ੍ਰੋਪਰ ਪਕਾਇਆ ਜਾਂਦਾ ਹੈ, ਕਿਉਂਕਿ ਅਕਸਰ ਹੀ ਇਹਨਾਂ ਦਾ ਕਹਿਣਾ ਹੈ ਕਿ ਕੁੱਲੜ ਪੀਜ਼ਾ ਤਾਂ ਬਹੁਤ ਸਾਰੇ ਲੋਕ ਲਗਾਉਂਦੇ ਨੇ, ਲੇਕਿਨ ਉਸ ਨੂੰ ਠੀਕ ਤਰ੍ਹਾਂ ਪਕਾਇਆ ਨਹੀਂ ਜਾਂਦਾ। ਸੋ ਇਹਨੂੰ ਮੈਂ ਖਾ ਕੇ ਟੇਸਟ ਕਰਕੇ ਵੀ ਦਿਖਾਵਾਂਗੀ, ਕਿਉਂਕਿ ਮੇਰੇ ਕੋਲ ਵੀ ਹੁਣ ਰਿਹਾ ਨਹੀਂ ਜਾ ਰਿਹਾ ਔਰ ਗਰਮ ਗਰਮ ਇਹ ਕੁੱਲੜ ਪੀਜ਼ਾ ਜਿਹੜਾ ਬਣ ਕੇ ਤਿਆਰ ਹੋ ਚੁੱਕਿਆ ਹੈ ਤੇ ਇਸ ਦਾ ਟੇਸਟ ਕਰਦੇ ਹਾਂ ਤੇ ਦੇਖਦੇ, ਤੁਹਾਨੂੰ ਵੀ ਦੱਸਦੇ ਹਾਂ ਕਿ ਇਹਦਾ ਟੇਸਟ ਕਿਸ ਤਰ੍ਹਾਂ ਦਾ ਹੈ। ਬਾ ਕਮਾਲ ਟੇਸਟ ਹੈ, ਬਹੁਤ ਹੀ ਵਧੀਆ ਇਹ ਕੁੱਲੜ ਪੀਜ਼ਾ ਜਿਹੜਾ ਹੈ ਬਣਿਆ ਹੈ। ਵੀਰ ਜੀ, ਬਹੁਤ ਟੇਸਟ ਬਣਿਆ ਹੈ ਔਰ ਜਿੱਦਾਂ ਤੁਸੀਂ ਦੱਸਿਆ ਸੀ ਕਿ ਅਲੱਗ ਡਿਫਰੈਂਟ ਟੇਸਟ ਹੈ ਬਾਕੀ ਪੀਜ਼ਾ ਦੇ ਨਾਲੋਂ ਔਰ ਰੇਟ ਵੀ ਇਹਨਾਂ ਦਾ ਜੈਨੂਅਨ ਹੈ। ਵੀਰ ਜੀ, ਇੱਕ ਵਾਰ ਲੋਕੇਸ਼ਨ ਦੁਬਾਰਾ ਦੱਸ ਦਿਓ।
ਓਕੇ ਮੈਮ।
ਕਿ ਜਿਨ੍ਹਾਂ ਨੇ ਆਣਾ ਉਹ ਦੱਸ।
ਆਪਣਾ ਸਰ ਡੋਮੀਨੋਜ਼ ਤੇ ਬਾਅਦ ਸਰਵਿਸ ਰੋਡ ਤੇ ਮੈਂ ਸਰ ਰੇੜੀ ਲਾਣਾ, ਇੱਥੇ ਕਾਰਟ ਲਾਣਾ ਜੇ ਤੇ ਆਹ ਨਜ਼ਦੀਕ ਪੰਪ ਹੈਗਾ ਆਪਣਾ। ਪੰਪ ਦੇ ਨਾਲ ਹੀ ਸ਼ਾਮ 3 ਵਜੇ ਮੈਂ ਇੱਥੇ ਆ ਜਾਂਦਾ ਜੀ। ਤੇ ਫੋਨ ਨੰਬਰ ਵੀ ਨਾਲ ਮੈਂਸ਼ਨ ਮੈਂ ਕਰ ਦਿੰਦਾ ਆਪਣਾ।
ਜੀ ਜੀ।
ਆਹ ਡੱਬੇ ਤੇ ਵੀ ਜਿਹੜਾ ਕੋਈ ਆਉਂਦਾ, ਡੱਬੇ ਤੇ ਵੀ ਮੇਰਾ ਪ੍ਰੋਪਰ ਐਡਰੈਸ ਲਿਖਿਆ ਹੋਇਆ ਸਾਰਾ ਹੀ।
ਸੋ ਦੇਖ ਸਕਦੇ ਹੋ ਕਿ ਬਿਲਕੁਲ ਯੂਨੀਵਰਸਿਟੀ ਦੇ ਸਾਹਮਣੇ ਇਹਨਾਂ ਵੱਲੋਂ ਕਾਰਟ ਲਗਾਈ ਜਾਂਦੀ ਹੈ, Krishna pizza point.
Krishna pizza point.
Pizza point ਇਹਨਾਂ ਦੀ ਕਾਰਟ ਦਾ ਨਾਮ ਹੈ ਤੇ ਵੀਰ ਜੀ ਵੱਲੋਂ ਇਹ ਕੁੱਲੜ ਪੀਜ਼ਾ ਤਿਆਰ ਕੀਤਾ ਜਾਂਦਾ ਹੈ। ਜੇ ਤੁਸੀਂ ਵੀ ਖਾਣ ਪੀਣ ਦੇ ਸ਼ੌਕੀਨ ਹੋ, ਪੀਜ਼ਾ ਖਾਣ ਦੇ ਸ਼ੌਕੀਨ ਹੋ, ਖਾਸ ਕੁੱਲੜ ਪੀਜ਼ਾ ਖਾਣਾ ਚਾਹੁੰਦੇ ਹੋ ਤਾਂ ਇਸ ਸ਼ਾਪ ਤੇ ਜ਼ਰੂਰ ਆਓ ਤੇ ਟੇਸਟ ਕਰੋ ਕ੍ਰਿਸ਼ਨਾ ਪੀਜ਼ਾ ਪੁਆਇੰਟ ਦਾ ਕੁੱਲੜ ਪੀਜ਼ਾ। ਕੈਮਰਾਮੈਨ ਹਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.